ਮਾਨਯੋਗ ਡੀਜੀਪੀ ਸਾਹਿਬ ਪੰਜਾਬ ਸ੍ਰੀ ਗੌਰਵ ਯਾਦ ਬੀਪੀਐਸ ਉਹਨਾਂ ਦੇ ਨeta ਦੇਸ਼ਾ ਨਿਰਦੇਸ਼ਾਂ ਦੇ ਤਹਿਤ ਜਿਹੜਾ ਨਸ਼ਿਆਂ ਦੇ ਖਿਲਾਫ ਜਿਹੜੀ ਇੱਕ ਮੁਹਿੰਮ ਚਲਾਈ ਗਈ ਹੈ ਸਾਰੀ ਪੰਜਾਬ ਸਟੇਟ ਵਿੱਚ ਉਹਦੀ ਨਾਟੀ ਦੇ ਤਾਜ ਜਿਹੜਾ ਗੁਰਦਾਸਪੁਰ ਪੁਲਿਸ ਵਿੱਚ ਸ੍ਰੀ ਹਰੀਸ਼ ਦਾਇਮਾ ਐਸਐਸਪੀ ਗੁਰਦਾਸਪੁਰ ਦੇ ਹਦਾਇਤਾਂ ਦੇ ਅਨੁਸਾਰ ਦਲਪ੍ਰਿਤ ਆਈਪੀਐਸ ਆਈਪੀਐਸ ਐਸਪੀ ਦਿਨਾਨਗਰ ਉਹਦੀ ਅਗਵਾਈ ਦੇ ਵਿੱਚ ਅਸੀ ਗੁਰਵਿੰਦਰ ਸਿੰਘ ਇਨਚਾਰਜ ਸਪੈਸ਼ਲ ਬ੍ਰਾਂਚ ਮੋਲਰ ਐਸ ਐਚਓ ਪੁਰਾਣਾ ਸ਼ਾਲਾ ਤੇ ਇੱਕ ਜੁਆਇੰਟ ਪ੍ਰੈਸ਼ਰ ਕਾਉਂਟਰਟੈਲੀਅਨਸ ਦੀ ਟੀਮ ਸੀ ਇਹ ਪਿੰਡ ਪਟੀਆਂ ਇਹ ਟੀਪਪੁਰ ਦੇ ਨੇੜੇ ਇੱਥੇ ਨਾਗਾ ਰਿਕਮਾਤ ਦੇ ਖੇਤ ਵਿੱਚੋਂ ਦੋਸ਼ੀ ਤਰਿੰਦਰ ਸ਼ਾ ਤੇ ਬਬਲੂ ਯਾਦਵ ਇਹ ਸੀਤਾਮੜੀ ਬਿਹਾਰ ਦੇ ਰਹਿਣ ਵਾਲੇ ਨੇ ਔਰ ਇਹਨਾਂ ਦੇ ਕਬਜ਼ੇ ਵਿੱਚੋਂ 750 ਗ੍ਰਾਮ ਜਿਹੜੀ ਅਫੀਮ ਜਿਹੜੀ ਹੈਗੀ ਹੈ ਇਹ ਬਰਾਮਦ ਹੋਈ ਸੀ ਸੋ ਇਹਨਾਂ ਨੂੰ ਇਸ ਮੁਕਦਮੇ ਵਿੱਚ ਇਸ ਬੰਦੀ ਮੁਕਦਮਾ ਨੰਬਰ 10 92 2025 1885 ਦਰਜ ਕੀਤਾ ਗਿਆ ਉਸ ਨੂੰ ਗ੍ਰਫਤਾਰ ਕਰਕੇ ਅਰਮਾਨ ਲਿਆ ਗਿਆ ਅਰਧਾਨੇ ਰਮਾਂਡ ਮਿਤੀ 11/2/2025 ਨੂੰ ਤਿੰਦਰ ਸ਼ਾਹ ਤੇ ਉਪਿੰਦਰ ਸ਼ਾਹ ਦੀ ਪੁਸ਼ੀਸ਼ ਤੇ ਅੱਗੇ ਹੋਰ ਇਹ ਇਨਸ਼ਾਬ ਕੀਤਾ ਇਹਨਾਂ ਨੇ ਵੀ ਜਿਹੜੀ ਫੀਮ ਹੈ ਹੋਰ ਕੋਈ ਕੁਝ ਫੀਮ ਜਿਹੜੀ ਹੈਗੀ ਹੈ ਇਹਨਾਂ ਨੇ ਵੇਚੀ ਸੀ ਕੋਈ ਹਿਰਾ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਠਕਰਵਾਲ थाना ਕਾਨੂੰਮਾਨ ਹੈ ਇਹਨੂੰ ਫੀਮ ਵੇਚੀ ਸੀ ਸੋ ਇਹਦੇ ਇਸੇ ਮਕਦਮੇ ਵਿੱਚ ਇਹਨੂੰ ਨਾਮਜ਼ਦ ਕੀਤਾ ਗਿਆ ਹੀਰਾ ਸਿੰਘ ਨੂੰ ਔਰ ਉਹਦੀ ਇਨਕਸ਼ਾਫ ਤੇ ਜਿਹੜਾ ਹੈਗਾ ਫਰਜ਼ਾ ਜਿਹੜੀ ਹੈਗੀ ਰਿਕਵਰੀ 2 ਕਿਲੋ 500 ਗ੍ਰਾਮ ਦੀ ਫੀਮ ਹੈ ਉਹ ਜਿਹੜੇ ਕਮਾਦ ਦੇ ਖੇਤ ਵਿੱਚੋਂ ਹੀਰਾ ਸਿੰਘ ਪਾਸੋਂ ਬਰਾਮਦ ਕਰਾਈ ਗਈ ਹੈ ਸੋ ਐਸਪੀ ਦਿਨਾਂਗਰ ਦੇਪਤ ਤੇ ਇਹ ਐਸਐਚਓ ਔਰ ਗੁਰਵਿੰਦਰ ਇੰਚਾਰਜ ਨੇ ਬੜੀ ਮਿਹਨਤ ਕਰਕੇ ਔਰ ਕਾਉਂਟਰ ਟੈਲੀਜ਼ ਦੀ ਟੀਮ ਨੇ ਆਪਣੇ ਜੁਆਇੰਟ ਅਪਰੇਸ਼ਨ ਕਰਕੇ ਔਰ ਇਹ ਜੀ ਦੀ ਰਿਕਵਰੀ ਕੀਤੀ ਹੈ ਔਰ ਅਗੋਂ ਜਿਹੜੀ ਹੈਗੀ ਹੈ ਇਸ ਤਰ੍ਹਾਂ ਦੀ ਜਿਹੜੀ ਨਸ਼ੇ ਦੇ ਖਿਲਾਫ ਨੀ ਮੁਹਿੰਮ ਚਲਾਈ ਜਾ ਜਾਰੀ ਰਹੇਗੀ ਫਰਦਰ ਅਸੀਂ ਹੁਣ ਇਸ ਸੰਬੰਧੀ ਅਸੀਂ ਇਹਨਾਂ ਰਿਮਾਂਡ ਲੈ ਕੇ ਫਰਦਰ ਜਿਨਵੈਸਟਿਗੇਟ ਕਰ ਰਹੇ ਆਏ ਤੋਂ ਸਾਰਾ ਪਤਾ ਕਰਾਂਗੇ ਤੋਂ ਬੈਕਗ੍ਰਾਉਂਡ ਪਤਾ ਕਰਾਂਗੇ ਜੋ ਉਸ ਸਟੇਟ ਵਿੱਚ ਇਹਨਾਂ ਖਿਲਾਫ ਕਿੰਨੇ ਪਰਚੇ ਦਰਜ ਨੇ ਜਾਂ ਕਿੱਥੇ ਕਿੱਥੇ ਇਨਵੋਲਵ ਨੇ ਤਾਂ ਫਰਦਰ ਰਿਪੋਰਟ ਵਟ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਆਏ ਇਹਨਾਂ ਵਿੱਚ ਪ੍ਰਵਾਸੀ ਇਹ ਦੋਨੇ ਹਾਂ ਇਹ ਬਿਆਸੇ ਦੇਣ ਵਾਲੇ ਨੇ ਸਿਤਾਮੜੀ ਦੇ ਟਸਕ ਦੇ ਇਹ ਕੰਮ ਇਹੀ ਕੰਮ ਕਰਦੇ ਨੇ ਇਹ ਬਾਹਰੋਂ ਜਿਨੀ ਕਿ ਮੋਸਲੀ ਜਿਹੜੇ ਹੈਗਾ ਬਿਹਾਰ ਸਟੇਟ ਤੋਂ ਜਿਹੜੇ ਹੈਗੇ ਨੇ ਟਾਪਾਟੂ ਬਿਆਲੇ ਜਾਂ ਹੋਰ ਜਿਹੜੇ ਇਹ ਫੀਮਸ ਸਪਲਾਈ ਕਰਦੇ ਨੇ ਇਹ ਨਹੀਂ ਫਰਦਰ ਹੁਣ ਅਸੀਂ ਇਨਵੈਸਟਿਗੇਟ ਕਰਾਂਗੇ ਪੜਤਾਲ ਕਰ ਰਹੇ ਹਾਂ ਅਸੀਂ ਇਹ ਚੀਜ਼ ਦੀ ਫਰਮਾਨ ਲੈ ਕੇ ਨਾ ਹੋਰ ਅੱਗੇ ਪਤਾ ਕਰਾਂਗੇ ਵੀ ਇਹ ਕਿੱਥੋਂ ਇਹਨਾਂ ਦਾ ਕਿੰਗਪਿੰਨ ਪਿੱਛੇ ਕੌਣ ਹੈ ਹਾਂਜੀ ਜਿਹੜਾ ਹੀਰਾ ਫੜਿਆ ਜੀ ਉਹਦੇ ਉਹ ਵੀ ਉਹ ਖਾਂਦਾ ਹੈ ਜਾਂ ਉਹ ਵੀ ਅੱਗੇ ਵੀ ਨਿੰ ਜਿਹੜਾ ਹੀਰਾ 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 ਵੀ ਇਹ ਹੁਣ ਫਰਦਰ ਅਸੀਂ ਅੱਗੇ ਕਰ ਰਹੇ ਆਂ ਜੇ ਇਨਵੈਸਟਿਗੇਟ ਕਰ ਰਹੇ ਆਂ ਵੀ ਫਰਦਰ ਜੇ ਰਿਕਵਰੀ ਹੋਈ ਹੈ ਵੀ ਅੱਗੇ ਵੇਚਦਾ ਜੋ ਕਿ ਅਸੀਂ ਪਤਾ ਕਰਾਵਾਂਗੇ ਸੀ